ਕੋਈ ਵੀ ਦੁੱਖ ਕੋਈ ਵੀ ਪੀੜਾ ਬਸ ਉਸ ਦਾ ਸਮਾਧਾਨ ਉਸ ਦਾ ਇਲਾਜ ਮੰਤਰਾਂ ਦੇ ਰਾਹੀਂ ਹੁੰਦਾ ਸੀ ਇਹ ਕਾਲ ਇਹ ਦੌਰ ਬਹੁਤ ਲੰਬੇ ਸਮੇਂ ਤੱਕ ਰਿਹਾ ਹੈ ਔਰ ਚੁونکہ ਰੋਗ ਅਨੇਕਾਂ ਨੇ ਅਨੇਕਾਂ ਤਰ੍ਹਾਂ ਦੀ ਪੀੜਾ ਹੈ ਅਨੇਕਾਂ ਤਰ੍ਹਾਂ ਦੇ ਕਲ ਕਲੇਸ਼ ਨੇ ਇੱਕ ਇੱਕ ਵਿਅਕਤੀ ਹਜ਼ਾਰਾਂ ਤਰ੍ਹਾਂ ਦੀ ਪੀੜਾ ਦੇ ਪੰਡ ਚੁੱਕੀ ਫਿਰਦਾ ਹੈ ਇਕ ਦੌਰ ਐਸਾ ਚੱਲਿਆ ਮੰਦਰੀ ਅੱਗੇ ਆਏ ਮੰਤਰੀ ਅੱਗੇ ਆਏ ਮੰਤਰਾਂ ਨਾਲ ਉਪਚਾਰ ਕਰਦੇ ਰਹੇ ਚਾਹ ਅੱਖ ਦੁਖਦੀ ਹੈ ਚਾਹ ਦਾੜ ਦਾ ਦੁੱਖਣਾ ਹੈ ਚਾਹ ਪੇਟ ਦਾ ਦਰਦ ਹੈ ਚਾਹ ਤਰ੍ਹਾਂ ਤਰ੍ਹਾਂ ਦੇ ਰੋਗ ਬਿਮਾਰੀਆਂ ਨੇ ਯਾ ਕੁਝ ਘਰੇਲੂ ਕਲਕਲੇਸ਼ ਹੈ ਇਹਨਾਂ ਦਾ ਇਲਾਜ ਮੰਤਰਾਂ ਨਾਲ ਹੁੰਦਾ ਰਿਹਾ ਔਰ ਵੱਖ-ਵੱਖ ਮੰਤਰਾਂ ਦੇ ਆਪਣੇ-ਆਪਣੇ ਨਾਮ ਸੰਭੇ ਬਿਛੂ ਦੇ ਡੰਗ ਦਾ ਮੰਤਰ ਸੱਪ ਦੇਵੀ ਡੰਗ ਦਾ ਮੰਤਰ ਉਹ ਜੋ ਮੰਤਰ ਸੱਪ ਦੀ ਜ਼ਹਿਰ ਉਤਾਰ ਦਿੰਦਾ ਸੀ ਤੇ ਸੱਪ ਨੂੰ बेहोश ਕਰ ਦਿੰਦਾ ਸੀ ਉਸ ਮੰਤਰ ਦਾ ਨਾਮ ਹੈ ਗੌਰੜੀ ਮੰਤਰ ਜਿਸ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਵਿੱਚ ਕਰ ਰਹੇ ਹਨ ਅਨੰਤ ਕਾਲ ਤੋਂ ਸਾਡੇ ਰੇਸ਼ ਤੇ ਸਪੇਰੇ ਔਰ ਕੁਝ ਹੋਰ ਸਿਆਣੇ ਇਸ ਮੰਤਰ ਦੀ ਵਾਕਫੀਅਤ ਰੱਖਦੇ ਆਏ ਨੇ ਔਰ ਇਸ ਮੰਤਰ ਦੇ ਜਾਪ ਦੇ ਨਾਲ ਉਹ ਸਭ ਪਕੜਦੇ ਰਹੇ ਨੇ ਔਰ ਉਹਨਾਂ ਦਾ ਅੱਜ ਵੀ ਐਸਾ ਕਹਿਣਾ ਹੈ ਕਿ ਸਾਡਾ ਮੰਤਰ ਇੱਕ ਸਾਲ ਤੱਕ ਹੀ ਕੰਮ ਕਰਦਾ ਹੈ ਖਾਸ ਕਰਕੇ ਫਨੀਰਨਾਗ ਉਸ ਨੂੰ ਅਸੀਂ ਸਾਲ ਤੋਂ ਬਾਅਦ ਛੋੜ ਦਿੰਦੇ ਹਾਂ ਔਰ ਛੋੜਦੇ ਇਹ ਦੇਖੇ ਗਏ ਨੇ ਤਾਂ ਇੱਕ ਗੱਲ ਸਪਸ਼ਟ ਹੈ ਕਿ ਮੰਤਰਾਂ ਦੀ ਆਪਣੀ ਮਹਿਮਾ ਗੁੰਜਾਰ પા ਕੇ ਜਦ ਕੋਈ ਮੰਤਰ ਦਾ ਜਾਪ ਕਰਦਾ ਹੈ ਉਸ ਦੇ ਨਾਲ ਜੋ ਤਰੰਗਾਂ ਬਣਦੀਆਂ ਨੇ ਉਸ ਦੇ ਨਾਲ ਜੋ ਵਾਈਬ੍ਰੇਸ਼ਨ ਬਣਦੀ ਹੈ ਮਨੁੱਖ ਦਾ ਆਪਣਾ ਹਿਰਦਾ ਤੇ ਅੰਦੋਲਿਤ ਹੁੰਦਾ ਪਰ ਉਸ ਮੰਤਰ ਦੀ ਉਸ ਤਰੰਗ ਦੀ ਲਪੇਟ ਦੇ ਜਿਹੜਾ ਜੜਾ ਆਵੇਗਾ ਉਹ ਵੀ ਅੰਦੋਲਿਤ ਹੋਵੇਗਾ ਉਹ ਵੀ ਪ੍ਰਭਾਵਿਤ ਹੋਵੇਗਾ ਉਹ ਵੀ ਪ੍ਰਭਾਵਿਤ ਹੋਏ ਬਿਨਾ ਰਹਿ ਨਹੀਂ ਸਕੇਗਾ ਅਜਿਹੀ ਦੇਖਣ ਦੇ ਚਾਇਆ ਬੋਧ ਬਿਕਸ਼ੂ ਇਕੱਠੇ ਬੈਠ ਕੇ ਮੰਤਰ ਦਾ ਜਾਪ ਕਰ ਲੈਣੇ ਅੱਜ ਵੀ ਗੁਰੂ ਘਰ ਵਿੱਚ ਪਰੰਪਰਾ ਬਣੀ ਹੋਈ ਏ ਇਕੱਠੇ ਬੈਠ ਕੇ ਕੀਰਤਨ ਕਰੋ ਔਰ ਗੁੰਜਾਰ ਪਾ ਕੇ ਕੀਰਤਨ ਕਰੋ ਉਸ ਨਾਲ ਜੋ ਤਰੰਗਾਂ ਬਣਨ ਗਿਆ ਹਿਰਦੇ ਦੀ ਯਕਸੋਈ ਦਾ ਵਾਅਸ ਬਣਨ ਗਿਆ ਮਨ ਨੂੰ ਇਕਾਗਰ ਕਰਨ ਗਿਆ ਆਨੰਦ ਪ੍ਰਦਾਨ ਕਰਨ ਗਿਆ ਤੇ ਹਿਰਦਾ ਇਕਾਗਰ ਹੋ ਜਾਏ ਮਨ ਯਕਸੂ ਹੋ ਜਾਏ ਅਨੇਕਾਂ ਰੋਗ ਆਪਣੇ ਆਪ ਰੁਕਸਤ ਹੋ ਜਾਂਦੇ ਨੇ ਕਿਉਂਕਿ ਬੇਸ਼ਤਰ ਰੋਗ ਬਹੁਤ ਸਾਰੇ ਰੋਗ ਸਰੀਰਕ ਨਾ ਹੋ ਕੇ ਮਾਨਸਿਕ ਨੇ। ਤੋਂ ਖੈਰ ਇੱਕ ਦੌਰ ਐਸਾ ਲੰਘਿਆ ਜਦ ਅਜੇ ਮਨੁੱਖ ਨੂੰ ਜੜੀ ਬੂਟੀਆਂ ਦਾ ਗਿਆਨ ਨਹੀਂ ਸੀ। ਅਜੇ ਆਯੁਰਵੈਦਿਕ ਆਲਮੇ ਵजूद ਦੇਚ ਨਹੀਂ ਆਈ ਸੀ। ਅਜੇ ਯੂਨਾਨੀ ਤਿਬ ਸਾਹਮਣੇ ਨਹੀਂ ਪ੍ਰਗਟ ਹੋਇਆ ਸੀ। ਤੋਂ ਇਨਾ ਪੱਛਮੀ ਦੇਸ਼ਾਂ ਦੇਚ ਵੀ ਤੇ ਯੂਰਪ ਦੀ ਦੁਨੀਆ ਦੇਚ ਵੀ ਮੰਤਰਾਂ ਦੇ ਰਾਹੀਂ ਉਪਚਾਰ ਹੁੰਦਾ ਰਿਹਾ ਹੈ। ਸੂਫੀ ਫਕੀਰ ਮੰਤਰਾਂ ਦੇ ਨਾਲ ਉਪਚਾਰ ਕਰਦੇ ਰਹੇ ਨੇ ਅਤੇ ਅੱਜ ਵੀ ਦੇਖਣ ਵਿੱਚ ਐਸਾ ਆਉਂਦਾ ਹੈ। ਅਫਗਾਨਿਸਤਾਨ ਦਾ ਇਲਾਕਾ ਪਠਾਨਿਸਤਾਨ ਦੇ ਇਲਾਕੇ 'ਚ ਅੱਜ ਵੀ ਸੱਪ ਤੇ ਵਿਛੂ ਦੇ ਦਰਦ ਨੂੰ ਮੰਤਰਾਂ ਦੇ ਨਾਲ ਉਪਚਾਰ ਕੀਤਾ ਜਾਂਦਾ ਹੈ। ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਾੜੇ ਵੇਸ਼ ਤੇ 'ਚ ਵੀ ਅੱਜ ਵੀ ਦਾੜ ਦਾ ਦਰਦ, ਕੰਨਾਂ ਦੇ ਦਰਦ, ਗਲੇ ਪੈ ਜਾਣਾ, ਟੌਨਸਿਲ ਇਤਿਆਦਕ ਇਹਨਾਂ ਨੂੰ ਆਪਣੇ ਆਪਣੇ ਢੰਗ ਦੇ ਮੰਤਰਾਂ ਦੇ ਜਾਪ ਨਾਲ ਦੂਰ ਕਰਨ ਦੀ ਜੋ ਹੈ ਕੋਸ਼ਿਸ਼ ਕੀਤੀ ਜਾਂਦੀ ਹੈ ਇਹ ਗੱਲ ਵਖਰੀ ਹੈ ਕਿ ਮੰਤਰਾਂ ਦੇ ਉਚਾਰਨ ਕਰਨ ਵਾਲੇ 'ਚ ਅਜ ਉਹ ਸ਼ਕਤੀ ਨਹੀਂ ਜੈਸੇ ਦਵਾਈਆਂ ਤੇ ਬਹੁਤ ਅੱਛੀਆਂ ਹੋਣ ਪਰ ਹਕੀਮ ਸਿਆਣਾ ਨਾ ਹੋਵੇ ਨਵਜ ਦੀ ਪਹਿਚਾਣ ਨਾ ਹੋਵੇ ਰੋਗ ਨੂੰ ਸਮਝ ਨਾ ਸਕੇ ਰੋਗ ਦਾ ਕਾਰਨ ਵੀ ਉਹ ਨਾ ਜਾਣਦਾ ਹੋਵੇ ਤੇ ਚੰਗੀਆਂ ਤੋਂ ਚੰਗੀਆਂ ਦਵਾਈਆਂ ਵੀ ਕੀ ਕਰਨਗੀਆਂ ਉਹ ਕਿਵੇਂ ਦੇਵੇਗਾ ਕਿਸ ਮਿਗਦਾਰ ਵਿੱਚ ਦੇਵੇਗਾ ਇਸਤਰੀ ਕੇ ਨਾਲ ਮੰਤਰਾਂ ਦੀ ਤੇ ਆਪਣੀ ਮਹਾਨਤਾ ਸੇ ਪਰ ਸ਼ਰਦਾ ਨਾ ਹੋਵੇ ਉਥੇ ਫਿਰ ਮੰਤਰ ਖਾਲੀ ਰਹਿ ਜਾਂਦੇ ਨੇ ਔਰ ਆਪਣਾ ਉਹ ਪੂਰਾ ਕੰਮ ਕਰਨ ਵਿੱਚ ਅਸਮਰਥ ਹੋ ਜਾਂਦੇ ਨੇ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਪ੍ਰਮਾਤਮਾ ਦਾ ਨਾਮ ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਹੈ ਪ੍ਰਭੂ ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ ਕੋਈ ਵੀ ਮੰਤਰ ਇੱਕ ਰੋਗ ਨੂੰ ਦੂਰ ਕਰੇਗਾ ਪਰ हे ਪ੍ਰਭੂ ਤੇਰਾ ਨਾਮ ਮੰਤਰ ਤੇ ਐਸਾ ਹੈ ਸਾਰੇ ਰੋਗਾਂ ਨੂੰ ਦੂਰ ਕਰ ਦਿੰਦਾ ਹੈ ਸਰਬ ਰੋਗ ਕਾ ਔਖੜੇ ਨਾਮ ਸੰਸਾਰ ਰੋਗੀ ਨਾਮਦਾਰੋ ਮੈ ਲਾਗੇ ਸਚ ਬਿਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਸਾਰ ਦੇ ਸਾਰੇ ਰੋਗਾਂ ਦਾ ਇਲਾਜ ਪ੍ਰਭੂ ਦਾ ਨਾਮ ਹੈ ਨਾਮ ਹਿਰਦੇ ਚ ਵਸ ਗਿਆ ਹੈ परम आनंदित मनुक किसी नु दुखी नहीं करेगा पीड़ित नहीं करेगा बहुत सारे सामाजिक मसले अपने आप हल हो जाते हैं बहुत सारे राजनीतिक बिखेड़े अपने आप हल हो जाते हैं और अनेका शारीरिक रोग शरीर وچوں نکل جاتے ہیں من دے سست ہوندے ہیں چاروں پاسے جو ماحول بندا ہے وہ صحت بندا ہے ਤੰਦਰੁਸਤ ਬਣਦਾ ਹੈ ਮਹਾਨ ਬਣਦਾ ਹੈ ਤਾਂ ਇੱਕ ਬੜਾ ਸੁੰਦਰ ਉਦਾਹਰਣ ਦਿੱਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਸਨ ਬਿਹੂਨ ਭਯੰਗੰ ਮੰਤਰੰ ਗਾਰੜੀ ਨਿਵਾਰਨ ਜੈਸੇ ਸਤੇਰਾ ਗਾਰੜੀ ਮੰਤਰ ਦਾ ਜਾਪ ਕਰਕੇ ਸੱਪ ਨੂੰ ਦੰਦਾਂ ਤੋਂ ਬਿਨਾ ਕਰ ਦਿੰਦਾ ਹੈ ਦਸਨ ਬਿਹੂਨ ਦੰਦਾਂ ਤੋਂ ਬਿਨਾ ਕਰ ਦਿੰਦਾ ਹੈ ਔਰ ਸੱਪ ਦੀ ਜ਼ਹਿਰ ਉਤਾਰ ਦਿੰਦਾ ਹੈ ਇਸ ਮੰਤਰ ਦਾ ਨਾਮ ਗਾਰਲੀ ਮੰਤਰ ਇੱਕ ਉਦਾਹਰਣ ਬਿਆਦ ਉਪਾਰਨ ਸੰਤਨ ਨਾਨਕ ਲਬਦ ਕਰਮਣੇ ਵਿਰਲੇ ਹੀ ਸੰਤ ਜਨ ਐਸੇ ਨੇ ਜੋ ਪ੍ਰਮਾਤਮਾ ਦੇ ਨਾਮ ਮੰਤਰ ਦਾ ਜਾਪ ਕਰਕੇ ਆਪਣੇ ਜੀਵਨ ਵਿੱਚੋਂ ਵਿਕਾਰਾਂ ਦੀ ਜ਼ਹਿਰ ਕੱਢ ਦਿੰਦੇ ਨੇ ਜ਼ਿੰਦਗੀ ਦੇ ਵਿੱਚੋਂ ਸਾਰੀ ਜ਼ਹਿਰ ਨੂੰ ਕੱਢ ਕੇ ਪਰੇ ਸੁੱਟ ਦਿੰਦੇ ਨੇ ਜੀਵਨ ਵਿੱਚ ਜ਼ਹਿਰ ਕੀ ਹੈ ਜੀਵਨ ਵਿੱਚ ਕਰੋਧ ਇੱਕ ਜ਼ਹਿਰ ਹੈ ਲੋਭ ਇੱਕ ਜ਼ਹਿਰ ਹੈ ਅਹੰਕਾਰ ਇੱਕ ਜ਼ਹਿਰ ਹੈ ਮੋਹ ਇੱਕ ਜ਼ਹਿਰ ਹੈ ਕਾਮ ਸੀਮਾ ਤੋਂ ਵਧਿਆ ਹੋਇਆ ਜ਼ਹਿਰ ਹੈ అతి ਕਰੋਧੀ అతి ਕਾਮੀ అతి ਹੰਕਾਰੀ ਮਨੁੱਖ অতি ਜ਼ਹਿਰੀਲਾ ਹੁੰਦਾ ਹੈ অতি ਜ਼ਹਿਰੀਲਾ ਉਹਦੀ ਦ੍ਰਿਸ਼ਟੀ ਵਿੱਚ ਵੀ ਜ਼ਹਿਰ ਟਪਕੇਗੀ ਉਹਦੇ ਬੋਲਾਂ ਵਿੱਚ ਵੀ ਜ਼ਹਿਰ ਪ੍ਰਗਟ ਹੋਵੇਗਾ ਉਹਦੇ ਉੱਠਦੇ ਆ ਬੈਠਦੇ ਆ ਜਿਹੜੀਆਂ ਤਰੰਗਾਂ ਵੀ ਉਸ ਦੇ ਸਰੀਰ ਤੋਂ ਨਿਕਲਣਗੀਆਂ ਵਾਤਾਵਰਣ ਨੂੰ ਦੂਸ਼ਿਤ ਕਰਨਗੀਆਂ ਅਪਵਿੱਤਰ ਕਰਨਗੀਆਂ ਕਿਉਂਕਿ ਜ਼ਹਿਰੀਲਾ ਹੈ ਪ੍ਰਭੂ ਮੰਤਰ ਦੇ ਜਾਪ ਨਾਲ ਇਹ ਜ਼ਹਿਰ ਅੰਮ੍ਰਿਤ ਬਣ ਜਾਂਦੀ ਹੈ ਮੈਲਾ ਅਗਰ 베ਰੇ ਹੈ ਭਯੰਗਾ ਬਿਖ ਅੰਮ੍ਰਿਤ ਬਸੇ ਇਕ ਸੰਗਾ ਜ਼ਹਿਰ ਤੇ ਅੰਮ੍ਰਿਤ ਦੇ कोई बहुत बड़ी दूरी नहीं है पड़ोसी ने निकटवर्ती ने हो इस सदी बड़ा प्रसिद्ध दार्शनिक उर्दू का दा शायर डॉक्टर मोहम्मद इकबाल वो जो जहर हला हल है वो ही अमृत है नादां मालूम नहीं तुझको अंदाज है पीने के इति पीण का ढंग है अगर किसी नीण का ढंग आ गया है तो अमृत है कि जे पीने का ढंग नहीं आया तो जहर है जो जहर हलाल हल है वही अमृत है नादान ए नादान जो जहर हलाल हल है संखिया है ये अमृत है फर्क सिर्फ इतना है कि तेरे को पीने का ढंग होना चाहिए जीवन का ढंग होवे जिंदगी अमृत है पर जीवन का ढंग नहीं तो जीवन जहर है ਵਰਤਨ ਦਾ ਢੰਗ ਹੋਵੇ ਤੋ ਪਦਾਰਥ ਅੰਮ੍ਰਿਤ ਨੇ ਪਰ ਵਰਤਨ ਦਾ ਢੰਗ ਨਹੀਂ ਤੋ ਪਦਾਰਥ ਵੀ ਜ਼ਹਿਰ ਨੇ ਰਹਿਣ ਦਾ ਢੰਗ ਹੋਵੇ ਤੋ ਪਰਿਵਾਰ ਅੰਮ੍ਰਿਤ ਹੈ ਪਰ ਰਹਿਣ ਤੇ ਸਹਿਣ ਦਾ ਢੰਗ ਨਹੀਂ ਆਇਆ ਤੋ ਪਰਿਵਾਰ ਵੀ ਜ਼ਹਿਰ ਬਣ ਸਕਦਾ ਹੈ ਸੰਸਾਰ ਵੀ ਜੋ ਹੈ ਜ਼ਹਿਰ ਬਣ ਸਕਦਾ ਹੈ ਗੱਲ ਸਾਰੀ ਇਹ ਢੰਗ ਦੀ ਯੁਗਤੀ ਦੀ ਜਿਵੇਂ ਗੰਨੇ ਵਿੱਚ ਪ੍ਰਭੂ ਨੇ ਬੜਾ ਰਸ ਪਾਇਆ ਹੈ ਮਿੱਠਾ ਅੰਗੂਰਾਂ ਦੇ ਸਵਾਦ ਹੈ ਰਸ ਹੈ ਸੰਤਰਾ ਮਿੱਠਾ ਹੈ ਪਰ ਇਹਨੂੰ ਤਰਕਾ ਕੇ ਸ਼ਰਾਬ ਬਣਾਈ ਜਾ ਸਕਦੀ ਹੈ। ਤੋ ਸ਼ਰਾਬ ਤੇ ਕੌੜੀ ਹੈ। ਮਿੱਠਾ ਕੌੜਾ ਹੋ ਗਿਆ। ਮਿੱਠਾ ਕੁੜਤਨ ਇਸ ਤਵਦੀਲ ਹੋ ਗਿਆ। ਤੇ ਜੇ ਮਿੱਠਾ ਕੌੜਾ ਹੋ ਸਕਦਾ ਹੈ। ਤੋ ਕੌੜੇ ਨੂੰ ਮਿਠਾ ਵੀ ਕੀਤਾ ਜਾ ਸਕਦਾ ਹੈ। ਸੰਘੀਆ অতি ਕੌੜਾ অতি ਕੌੜਾ ਪਰ ਵੈਦ ਲੋਗ ਮਾਰ ਕੇ ਜਦ ਉਸ ਨੂੰ ਕੁਸਤਾ ਬਣਾ ਲੈਂਦੇ ਨੇ। ਤੋ ਬੜਾ ਕਾਰਾਮਦ ਹੋ ਜਾਂਦਾ ਹੈ ਸੱਪ ਦੀ ਜ਼ਹਿਰ ਦੀਆਂ ਵੀ ਦਵਾਈਆਂ ਬਣਦੀਆਂ ਨੇ ਔਰ ਅਨੇਕਾਂ ਰੋਗਾਂ ਦੇ ਉਹਨਾਂ ਦਾ ਉਪਚਾਰ ਹੁੰਦਾ ਹੈ ਤੇ ਜ਼ਹਿਰ ਦਵਾਈ ਬਣ ਗਈ ਹੈ ਢੰਗ ਹੋਵੇ ਅਗਰ ਢੰਗ ਨਹੀਂ ਤੋ ਦਵਾਈ ਵੀ ਜ਼ਹਿਰ ਬਣ ਜਾਏਗੀ ਜੋ ਜ਼ਹਿਰ ਹਲਾ ਹਲ ਹੈ ਵੋਹੀ ਅੰਮ੍ਰਿਤ ਹੈ ਨਾਦਾਂ ਮਾਲੂਮ ਨਹੀਂ